मैं हाथ जोड़ रहा हूं कि हमारे गुरुओं का यह सम्मान हमें दे दो हमें दे दो और यदि नहीं बात बनती तो फिर ये जो ये जो क्रीम खड़ी है ना क्रीम ये यहां पर कोहरा बचाएगी हम गाठिया भी खाएंगे हम जेल में भी जाएंगे लेकिन गुरुओं के मान सम्मान के साथ समझौता नहीं करेंगे एक बार जोर जोरदार नारा लगाएंगे फिर धन्यवाद करूंगा सभी का जो निर्भय शक्ति शक्ति धन्यवाद अभी आप लोग भी बैठ जाइए गलत बात है भाई अगला मंदिर बचाने आए हैं ना

कुझु असांजे गानदार सुखपाली सो मेनी कांग वलजी काली जलोड़ींदो उहो बि गारे साथियुनि बेनती आहे ध्यान रखणु पार्टीअ मेर हथ बि फिरियूं आहिनि इन खां बाद सॼे चंडीगढ़ जे ਅੱਜ ਦੇ ਮਹਾ ਪਰਸ਼ੋ ਵੱਖ-ਵੱਖ ਪਾਰਡੀਆਂ ਦੇ ਬੁਲਾਰੇ ਜਥੇਬੰਦੀਆਂ ਦੇ ਨੁਮਾਇंदे ਔਰਤਾਂ ਦਾਕਾਰ ਜੋ ਉਤਾਰ ਸੰਗਤ ਜੀ ਵਾਹਿਗੁਰੂ ਜੀ ਦਾ ਖਰਤਾ ਵਾਹਿਗੁਰੂ ਜੀ ਕੀ ਫਤਿਹ ਜੈ ਭੀ ਜੈ ਭਾਤ ਕਦੇ ਕਦੇ ਮੈਂ 2 ਦਿਨ ਹੋ ਗਏ ਗੁਰੂ ਰਬਦਾਸ ਨੇ 12ਵੀਂ ਸਦੀ ਦੇ ਵਿੱਚ ਕਿਹਾ ਸੀ ਵੀ ਇਕੱਠੇ ਹੋ ਜਾਓ ਇਕੱਠੇ ਹੋ ਕੇ ਲੜਾਈ ਲੜੋ ਤੇ ਰਾਜ ਭਾਗ ਦੀ ਗੱਲ ਕਰੀ ਗੁਰੂ ਰਬਦਾਸ ਦੀ ਬਾਣੀ ਦੇ ਵਿੱਚ ਰਾਜ ਭਾਗ ਦੀ ਲੜਾਈ ਦੀ ਗੱਲ ਹੈ ਉਹਦੇ ਬਾਅਦ ਲਗਭਗ 4-500 ਸਾਹਿਤਕਾਂ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਭੀਮਰਾਓ ਮੀਤਕਰ ਸਾਹਿਬ ਆਏ ਉਹਨਾਂ ਨੇ ਵੀ ਕਿਹਾ ਪੜੋ ਜੁੜੋ ਸੰਘਰਸ਼ ਕਰੋ ਸ਼ਾਇਦ ਸਾਨੂੰ ਇਹ ਗੱਲ ਦੀ ਜਾਂ ਤਾਂ ਸਮਝ ਨਹੀਂ ਲੱਗ ਰਹੀ ਜਾਂ ਅਸੀਂ ਸਮਝਣਾ ਨਹੀਂ ਚਾਹਦੇ ਲੋਕ ਸਰਕਾਰੀਆ ਜੁਣਾ ਜਾ ਕੇ ਆਟੀਆਂ ਨੇ ਮੈਨੂੰ ਕੁਝ ਲੋਕਾਂ ਦੇ ਫੋਨ ਆਏ ਕਹਿੰਦੇ ਪ੍ਰਧਾਨ ਜੀ ਹੁਣ ਕੀ ਕੀ ਹੋਊਗਾ ਮੈਂ ਕਹਿੰਦਾ ਹੁਣ ਤੋਂ ਮੈਂ ਖੇਤਰ ਫਿਰੂਗਾ ਥੋਡੇ ਜੁਕੀਆਂ ਫਿਰਨੀਆਂ ਥੋਡੇ ਗੁਰੂ ਘਰ ਤੋਰੇ ਜਾਣਗੇ ਕਿਉਂਕਿ ਜਦ ਸਾਡੇ ਕੋਲ ਇੱਕ ਵੋਟ ਦਾ ਅਧਿਕਾਰ ਹੈ ਜਿਸ ਵੋਟ ਨੇ ਸਾਨੂੰ ਰਾਜੇ ਬਣਾਉਣਾ ਹੈ ਜੇਤ ਵੋਟ ਆ ਜਿਹੜੇ ਅਸੀਂ ਪ੍ਰਸ਼ਾਸਨ ਨੂੰ ਧਮਕੀਆਂ ਦਿੰਨੇ ਹੈ ਇਹ ਪ੍ਰਸ਼ਾਸਨ ਦਾ ਰਾਜਨੀਤਿਕ ਲੋਕਾਂ ਦਾ ਰਾਜ ਸੱਤਾ ਦਾ ਗੁਲਾਮ ਹੈ ਇਹ ਤਾਂ ਜਿਹਦੀ ਰਾਜ ਸੱਤਾ ਉਹਦੇ ਗੁਲਾਮ ਹੈ ਨੇ ਹੈ ਅਸੀਂ ਕਿਹਾ ਇਹ ਭਾਈ ਹੁਣ ਤੋਂ ਦੇ ਛੇਤਰ ਫਿਰਨਾ ਕਿਉਂਕਿ ਅਸੀਂ ਆਪਣੀ ਵੋਟ ਨੂੰ ਕਦੇ ਵੀ ਸਹੀ ਤਰੀਕੇ ਨਾਲ ਨਹੀਂ ਪਾਇਆ ਮੈਂ ਪੂਰੇ ਪੰਜਾਬ ਦੇ ਵਿੱਚ ਦੇਖਦਾ ਅਸੀਂ ਇੰਨੀਆਂ ਢੇਰੀਆਂ ਬਣਾਈਆਂ ਹੋਈਆਂ ਨੇ ਉੱਚੀ ਉੱਚੀ ਜੈ ਅੰਬੇਡਕਰ ਜੈ ਭੀਮ ਜੈ ਰਵਿਦਾਸ ਜਦ ਟਾਈਮ ਆਉਂਦਾ ਸੱਤਾ ਬਦਲ ਦਾ ਟਾਈਮ ਆਉਂਦਾ ਪੇਰਸੀ ਉਹਨਾ ਆਰਐਸਐਸ ਮਨੁਵਾਦੀ ਪਾਰਟੀਆਂ ਦੇ ਝੰਡੇ ਸਾਡੇ ਮੋਢਿਆਂ ਤੇ ਹੁੰਦੇ ਨੇ ਤੇ ਅਸੀਂ ਇਹ ਗੱਲ ਕਹਿ ਦਿੰਨੇ ਆ ਜੀ ਨਹੀਂ ਇਹ ਸਾਡੀ ਮਾਂ ਪਾਰਟੀ ਹੈ ਰਾਜਨੀਤੀ ਹਰ ਇੱਕ ਦੁੱਖ ਦਾ ਸਾਡਾ ਹੱਲ ਕਰ ਸਕਦੀ ਹੈ ਇਹ ਕੋਈ ਮੰਦਰ ਪਹਿਲੀ ਵਾਰ ਨਹੀਂ ਕਿਹਾ ਅੱਗੇ ਵੀ ਟਹਿਣਗੇ ਕਿਉਂਕਿ ਜਦ ਤੱਕ ਅਸੀਂ ਰਾਜ ਸੱਤਾ ਦੇ ਵਿੱਚ ਕਾਬਜ਼ ਨਹੀਂ ਹੁੰਦੇ ਪਿੱਛੇ ਜੇ ਸੰਗਰੂਰ ਅਸੀਂ ਗਏ ਸੰਗਰੂਰ ਵੀ ਕੁੱਟ ਪਈ ਲੁਧਿਆਣੇ ਕੋ ਕੱਟ ਰੱਖਿਆ ਉਸ ਤੇ ਵੀ ਕੁੱਟ ਪਈ ਅਸੀਂ ਠੇਕਾ ਲੈ ਲਿਆ ਜਿੱਥੇ ਸਾਡੇ ਛਿੱਤਰ ਫਿਰੇ ਅਸੀਂ ਭੱਜ ਕੇ ਸਾਰੇ ਉੱਤੇ ਚਲੇ ਜਾਓ ਕਿਉਂ ਅਸੀਂ ਬਾਰ ਬਾਰ ਛਿੱਤਰ ਖਾਣੇ ਆ ਕਿਉਂ ਬਾਰ ਬਾਰ ਛਿੱਤਰ ਖਾ ਕੇ ਅਸੀਂ ਇਕੱਠੇ ਹੁੰਨੇ ਆ ਕਿਉਂ ਨਹੀਂ ਅਸੀਂ ਬੰਦასი ਕਹਿੰਦੇ ਆ ਪੰਜਾਬ ਤੋਂ 45% ਆ ਪੂਰੇ ਪੰਜਾਬ ਦੇ ਉੱਤੇ 33% ਆ ਡਾਕਟਰ ਮੇੜਕਰ ਸਾਹਿਬ ਨੇ ਕਹਿਆ ਸੀ ਕਿ ਤੁਸੀਂ ਇੱਕ ਧੜਾ ਬਣਾ ਲਓ ਕਿ ਅਸੀਂ ਕੋਈ ਧੜਾ ਬਣਾਇਆ ਅਸੀਂ ਢੇਰੀਆਂ ਬਣਾ ਲੀਆਂ ਅਸੀਂ ਆਪਣੇ ਮੁੱਲ ਪਾਉਣ ਲੱਗੇ ਔਰ ਮੈਂ ਅਖੀਰ ਵਿੱਚ ਮੈਂ ਬਹੁਤਾ ਸਮਾਂ ਨਹੀਂ ਲੈਣਾ ਤੁਹਾਨੂੰ 扑ੜਕਾਉਂ ਪਾਸੇ ਨਹੀਂ ਦੇਣਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਸੀਂ ਆਪਣੀਆਂ ਜਮੀਰਾਂ ਜਗਾ ਲਓ ਤੁਹਾਨੂੰ ਵੋਟ ਪਾਉਣ ਦਾ ਜਦਨ ਅਕਲ ਆਗੀ ਉਸ ਦਿਨ ਇਸ ਦੇਸ਼ ਦੇ ਉੱਤੇ ਤੁਸੀਂ ਸੱਤਾ ਦੇ ਕਾਬਜ਼ ਹੋ ਜਾਓਗੇ ਸ਼੍ਰੀ ਖੁਰਾਲਗੜ੍ਹ ਸਾਹਿਬ ਅਸੀਂ ਜਾਣੇ ਹਰ ਵਾਰ ਹਰ ਸਾਲ ਉੱਥੇ 10 ਤੋਂ 12 ਸਾਡੇ ਬੰਦੇ ਮਰਦੇ ਨੇ ਕਿਉਂ ਮਰਦੇ ਨੇ ਕਿਉਂਕਿ ਉੱਥੇ ਰੋਡ ਤੰਗ ਨਹੀਂ ਹੈ ਔਰ ਜਿਨਾ ਜ ਸਰਕਾਰਾਂ ਹੁੰਦੀਆਂ ਨੇ ਜਿਨ੍ਹਾਂ ਦਾ ਇਤਿਹਾਸ ਹੁੰਦਾ ਉਹਨਾਂ ਨੇ ਇਤਿਹਾਸ ਬਣਾਤਾ ਉੱਥੇ ਮੰਦਰ ਬਣਾ ਕੇ ਰੱਖਦਾ ਉਹ ਸਾਡਾ ਦਾ ਇਤਿਹਾਸ ਸਾਡੇ ਇਤਿਹਾਸ ਨੂੰ ਖੁਰਤ ਗੁਰਦ ਕੀਤਾ ਜਾਂ ਖਤਮ ਕੀਤਾ ਜਾ ਰਿਹਾ ਹੈ ਕੱਲਾ ਰਬਦਾਸ ਗਿਆ ਭਾਈਚਾਰੇ ਤੇ ਹਮਲਾ ਨਹੀਂ ਹੁੰਦਾ ਸਿੱਖਾਂ ਤੇ ਹੁੰਦਾ ਮੁਸਲਮਾਨਾਂ ਤੇ ਹੁੰਦਾ ਕ੍ਰਿਸ਼ਨਾਂ ਤੇ ਹੁੰਦਾ ਕਿਉਂ ਨਹੀਂ ਅਸੀਂ ਲੋਕ ਦੇ 85% ਲੋਕ ਇਕੱਠੇ ਹੁੰਦੇ ਸੋ ਮੇਰੀ ਅਖੀਰ ਵਿੱਚ ਇਹ ਕਹਿੰਦੀ ਹੈ अगर ਤੁਸੀਂ ਆਪਣੀ ਬੋਟ ਨੂੰ ਸਹੀ ਤਰੀਕੇ ਨਾਲ ਨਾ ਵਰਤਿਆ ਡਾਕਟਰ ਅੰਬੇਡਕਰ ਸਾਹਿਬ ਨੇ ਕੋਈ ਗੋਲੀ ਨਹੀਂ ਚਲਾਈ ਕੋਈ ਖੂਨ ਨਹੀਂ ਡੋਲਿਆ ਉਹਨੇ ਇੱਕ ਕਲਮ ਚਲਾਈ ਕਿਉਂ ਸਾਨੂੰ ਇਸ ਦੇਸ਼ ਦੇ ਰਾਜੇ ਬਣਨ ਵੱਲ ਭੇਜਦਾ ਔਰ ਅੰਬੇਡਕਰ ਸਾਹਿਬ ਨੇ ਲਿਖਤਾ اے ਗਲਤ ਸਮਾਜ ਦੇ ਲੋਕੋ ਜਾ ਕੇ ਆਪਣੀ ਹਕੰਤਾ ਤੇ ਲਿਖ ਲੋ ਇੱਕ ਦਿਨ ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣਾਂਗੇ ਜਾਂ ਹੁਕਮਰਾਨ ਬਦੋ ਬਣਾਂਗੇ ਜਦ ਅਸੀਂ ਬੋਟ ਦਾ ਸਹੀ ਇਸਤੇਮਾਲ ਕਰਾਂਗੇ ਬਹੁਤ ਧੰਨਵਾਦ ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਨੀ ਚਾਹੁੰਦਾ ਫੇਂਡਿੰਗ ਕਰਕੇ ਕਿਉਂਕਿ ਤੁਸੀਂ ਸਿਰਫ ਤੇ ਸਿਰਫ ਮਨਯੋਕੀ ਐਸਡੀਐਸਟੀਓਬੀਸੀ ਸਮਾਜ ਨੂੰ ਟਾਰਗੇਟ ਕਰਦੇ ਹੋ ਔਰ ਕਿਤਾਬ ਨੇ ਇਸ ਕਰਕੇ ਇਹ ਸਮਾਜ ਨੂੰ ਛੋਟਾ ਤੇ ਕਮਜ਼ੋਰ ਨਾ ਸਮਝ ਲਿਓ ਤੋਂ ਬਹੁਤ ਧੰਨਵਾਦ ਜੈਪੀ ਜੈਪਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਅਗੁਨਾਏ ਵੀ ਜੀ